Correct Ways to Say, ਕਹਿਣ ਦੇ ਸਹੀ ਤਰੀਕੇ। ਰਿਬਨ ਕੱਟੋ, ਕਦੇ ਨਾ ਕਹੋ "Cut the ribbon." ਸਹੀ ਕਹਿਣ ਦਾ ਤਰੀਕਾ, "Snip the ribbon." ਵਾਲ ਕਟਵਾਓ, ਕਦੇ ਨਾ ਕਹੋ "Cut your hair." ਕਹਿਣ ਦਾ ਸਹੀ ਤਰੀਕਾ, "Get a haircut." ਆਪਣੇ ਨਹੁੰ ਕੱਟੋ, ਕਦੇ ਨਾ ਕਹੋ "Cut your nails." ਸਹੀ ਕਹਿਣ ਦਾ ਤਰੀਕਾ, "Clip your nails." ਇੱਕ ਰੁੱਖ ਵੱਢ ਦਿਓ, ਕਦੇ ਨਾ ਕਹੋ "Cut a tree." ਸਹੀ ਕਹਿਣ ਦਾ ਤਰੀਕਾ, "Chop down a tree." Correct Ways to Say, ਕਹਿਣ ਦੇ ਸਹੀ ਤਰੀਕੇ। ਸਬਜ਼ੀਆਂ ਕੱਟੋ, ਕਦੇ ਨਾ ਕਹੋ "Cut vegetables." ਸਹੀ ਕਹਿਣ ਦਾ ਤਰੀਕਾ, "Chop vegetables." Cake ਕੱਟੋ, ਕਦੇ ਨਾ ਕਹੋ "Cut the cake." ਸਹੀ ਕਹਿਣ ਦਾ ਤਰੀਕਾ, "Slice the cake." ਲਸਣ ਨੂੰ ਬਰੀਕ ਕੱਟੋ, ਕਦੇ ਨਾ ਕਹੋ "Cut the garlic." ਸਹੀ ਕਹਿਣ ਦਾ ਤਰੀਕਾ, "Mince the garlic." ਘਾਹ ਕੱਟੋ, ਕਦੇ ਨਾ ਕਹੋ "Cut the grass." ਸਹੀ ਕਹਿਣ ਦਾ ਤਰੀਕਾ, "Mow the lawn."